ਬੀਤੇ ਦਿਨੀਂ ਪੰਜਾਬ ਦੇ ਕਈ ਹਿੱਸਿਆਂ ਵਿੱਚ ਹੜ੍ਹ ਅਤੇ ਭਾਰੀ ਬਰਸਾਤ ਹੋਈ, ਜਿਸ ਨਾਲ ਕਾਫੀ ਨੁਕਸਾਨ ਵੀ ਹੋਇਆ ਜੀ। ਲਗਾਤਾਰ ਮੀਂਹ ਦੇ ਕਾਰਨ ਕਈ ਘਰਾਂ ਦੀਆਂ ਛੱਤਾਂ ਵੀ ਡਿੱਗੀਆਂ ਸੀ। ਹਲਕਾ ਪੱਛਮੀ ਦੇ ਵਾਰਡ ਨੰਬਰ ਉਨਾਸੀ ਪਸੋਰੀ ਹਾਤਾ ਪੁਰਾਣਾ ਨਰਾਇਣਗੜ੍ਹ ਵਿਖੇ ਐਮਐਲਏ ਜਸਵੀਰ ਸਿੰਘ ਸੰਧੂ ਨੇ ਉਹਨਾਂ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਸਨ। ਇਸ ਮੌਕੇ ਗੱਲਬਾਤ ਕਰਦੇ ਹੋਏ ਐਮਐਲਏ ਜਸਵੀਰ ਸਿੰਘ ਸੰਧੂ ਨੇ ਆਖਿਆ ਕਿ ਜਿਨ੍ਹਾਂ ਪਰਿਵਾਰਾਂ ਦੀਆਂ ਛੱਤਾਂ ਡਿੱਗੀਆਂ ਹਨ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾਵੇਗੀ। ਇਸ ਮੌਕੇ ਉਹਨਾਂ ਨੇ ਜ਼ਰੂਰਤਮੰਦ ਲੋਕਾਂ ਦੇ ਵਿੱਚ ਰਾਸ਼ਨ ਵੀ ਵੰਡਿਆ ਅਤੇ ਨਾਲ ਹੀ ਉਹਨਾਂ ਨੂੰ ਭਰੋਸਾ ਦਿੱਤਾ ਕਿ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਖੜ੍ਹੀ ਹੈ। ਨਾਲ ਹੀ ਗੱਲਬਾਤ ਕਰਦਿਆਂ ਹੋਇਆਂ ਡਾਕਟਰ ਜਸਵੀਰ ਸਿੰਘ ਸੰਧੂ ਨੇ ਆਖਿਆ ਕਿ ਕਈ ਲੋਕਾਂ ਦੀਆਂ ਛੱਤਾਂ ਡਿੱਗੀਆਂ ਹਨ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਜਲਦ ਮੁਆਵਜ਼ਾ ਦੇ ਕੇ ਉਹਨਾਂ ਦੇ ਨਵੇਂ ਘਰ ਬਣਾਏ ਜਾਣਗੇ, ਉਹਦੀਆਂ ਨਵੀਆਂ ਛੱਤਾਂ ਪਾਈਆਂ ਜਾਣਗੀਆਂ। ਉਹਨਾਂ ਨੇ ਆਖਿਆ ਕਿ ਹਲਕੇ ਦੇ ਕਿਸੇ ਵੀ ਨਿਵਾਸੀ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇ। ਉਹਨਾਂ ਨੇ ਆਖਿਆ ਕਿ ਹਲਕੇ ਦੇ ਅਗਰ ਕਿਸੇ ਵੀ ਨਿਵਾਸੀ ਨੂੰ ਕੋਈ ਮੁਸ਼ਕਲ ਹੈ ਤਾਂ ਉਹਨਾਂ ਤੱਕ ਪਹੁੰਚ ਕਰ ਸਕਦਾ ਹੈ। ਇਸ ਮੌਕੇ ਉਹਨਾਂ ਦੇ ਨਾਲ ਕਈ ਆਮ ਆਦਮੀ ਪਾਰਟੀ ਦੇ ਆਗੂ ਵੀ ਮੌਜੂਦ ਸਨ। ਮੌਕੇ ਤੇ ਹੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨਾਲ ਵੀ ਡਾਕਟਰ ਐਮਐਲਏ ਜਸਵੀਰ ਸਿੰਘ ਸੰਧੂ ਨੇ ਗੱਲਬਾਤ ਕੀਤੀ ਅਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਆਮ ਆਦਮੀ ਪਾਰਟੀ ਵੱਲੋਂ ਹਰ ਇੱਕ ਨਾਗਰਿਕ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਨਾਲ ਹੀ ਉਹਨਾਂ ਨੇ ਆਖਿਆ ਕਿ ਇਸ ਬਾਰਿਸ਼ ਦੇ ਕਾਰਨ ਜਿਹੜਾ ਨੁਕਸਾਨ ਹੋਇਆ ਜਾਂ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਵੀ ਦਿੱਤਾ ਜਾਵੇਗਾ ਅਤੇ ਕਿਸੇ ਵੀ ਨਾਗਰਿਕ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਹਾਂਜੀ ਡਾਕਟਰ ਸਾਹਿਬ, ਅੱਜ ਪਹੁੰਚੇ ਜੀ ਤੁਸੀਂ ਇੱਥੇ, ਜਿਹੜੀਆਂ ਬਾਰਿਸ਼ ਦੇ ਨਾਲ ਅਹ, ਛੱਤਾਂ ਦਾ ਜਿਹੜਾ ਨੁਕਸਾਨ ਹੋਇਆ ਹੈਗਾ।
ਮੇਰੇ ਹਲਕਾ ਪੱਛਮੀ ਦੇ ਵਿੱਚ ਤਕਰੀਬਨ ਕਾਫੀ ਨੁਕਸਾਨ ਹੋਇਆ, ਕਿਉਂਕਿ ਕਾਫੀ ਘਰ ਜਿਹੜੇ ਆ ਉਹ ਗਰੀਬੀ ਦੀ ਮਾਰ ਹੇਠਾਂ ਤੇ ਇਹਨਾਂ ਦੀਆਂ ਛੱਤਾਂ ਜਿਹੜੀਆਂ ਉਹ ਬਾਲਿਆਂ ਦੀਆਂ ਸੀ। ਸੋ ਲਗਾਤਾਰ ਬਾਰਿਸ਼ ਕਰਕੇ ਜਿਹੜਾ ਉਹ ਬਾਲਿਆਂ ਦੀ ਛੱਤ ਜਿਹੜੀ ਉਹ ਲਗਾਤਾਰ ਪਾਣੀ ਟਪਕਦੇ ਹੋਣ ਕਰਕੇ ਅ, ਮੈਂ ਕੱਲ੍ਹ ਵੀ ਕਾਫੀ ਘਰਾਂ ਦੇ ਵਿੱਚ ਸ- ਗਿਆ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਸੀ ਤੇ ਅੱਜ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ। ਮੈਂ ਦੇਖਿਆ ਕਿ ਬਹੁਤ ਗਰੀਬ ਪਰਿਵਾਰ ਹੈ, ਤਿੰਨ ਚਾਰ ਪਰਿਵਾਰ ਨੇ ਇਸ ਗਲੀ ਦੇ ਵਿੱਚ, ਨਰਾਇਣਗੜ੍ਹ ਦੇ ਵਿੱਚ ਪਸ਼ੌਰੀ ਹਾਤਾ। ਇਹਨਾਂ ਦੇ ਤਿੰਨ ਚਾਰ ਗਰੀਬ ਪਰਿਵਾਰ ਹੈ ਜਿਨ੍ਹਾਂ ਦੀਆਂ ਛੱਤਾਂ ਬਿਲਕੁਲ ਡਿੱਗ ਚੁੱਕੀਆਂ, ਕਿਉਂਕਿ ਬਾਰਿਸ਼ ਕਾਫੀ ਜ਼ਿਆਦਾ ਹੋਈ ਆ। ਤੇ ਅੱਜ ਇਹਨਾਂ ਦਾ ਅ, ਇਹਨਾਂ ਵੀਰਾਂ ਨੂੰ ਮਿਲ ਕੇ ਦੁੱਖ ਦਾ ਅਹਿਸਾਸ ਹੋਇਆ ਕਿ ਇਹ ਕਿੱਦਾਂ ਇਸ ਗਰੀਬੀ ਦੇ ਵਿੱਚ ਇਸ ਅ, ਹਾਲਾਤ 'ਚ ਰਹਿ ਰਹੇ। ਲੇਕਿਨ ਅ, ਪਤਾ ਲੱਗਾ ਕਿ ਇਹ ਬਿਲਕੁਲ ਗਰੀਬ ਪਰਿਵਾਰ ਨੇ ਤੇ ਇਹਨਾਂ ਕੋਲ ਰੋਟੀ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਪਿਆ ਇਹਨਾਂ ਘਰਾਂ ਦਾ। ਤੇ ਮੈਂ ਇਹਨਾਂ ਨੂੰ ਇਹ ਭਰੋਸਾ ਦਿਵਾਇਆ ਕਿ ਤੁਹਾਡੀ ਹਰ ਸੰਭਵ ਮਦਦ ਜਿੰਨੀ ਵੀ ਮੇਰੇ ਤੋਂ ਹੋ ਸਕੇਗੀ ਮੈਂ ਜ਼ਰੂਰ ਕਰੂੰਗਾ ਤੇ ਕੁਛ ਕੀਤੀ ਵੀ ਆ, ਕਰਾਂਗੇ ਵੀ। ਤੇ ਬਾਕੀ ਜਿਹੜੀਆਂ ਬਾਲਿਆਂ ਦੀਆਂ ਛੱਤਾਂ ਵਾਲੇ ਫਾਰਮ ਆ ਉਹਨਾਂ ਦੇ ਭਰੇ ਹੋਏ, ਇੱਕ ਦੋ ਵੀਰਾਂ ਦੀ ਫਾਰਮ ਰਿਜੈਕਟ ਵੀ ਹੋਏ। ਮੈਂ ਇਹਨਾਂ ਨੂੰ ਦੁਬਾਰਾ ਆਸ਼ਵਾਸਨ ਦਿੰਦਾ ਕਿ ਉਹ ਆਪਾਂ ਫਾਰਮ ਭਰ ਕੇ ਤੁਹਾਨੂੰ ਨਵੇਂ ਘਰ ਜਿਹੜੇ ਉਹ ਮੈਂ ਬਣਾ ਕੇ ਦਊਂਗਾ, ਤਾਂ ਜੋ ਅਹ, ਇਹ ਵੀ ਲੋਕ ਸੁੱਖ ਦੀ ਜ਼ਿੰਦਗੀ ਜਿਹੜੀ ਉਹ ਜੀ ਸਕਣ, ਕਿਉਂਕਿ ਮੇਰੇ ਆਪਣੇ ਭਰਾ ਨੇ, ਮੇਰੇ ਆਪਣੇ ਪਰਿਵਾਰ ਆ ਤੇ ਮੈਂ ਇਹਨਾਂ ਪਰਿਵਾਰਾਂ ਨਾਲ ਦੁੱਖ ਦੀ ਘੜੀ 'ਚ ਖੜਾ ਹਾਂ। ਤੇ ਮੈਂ ਇਹੀ ਆਸ਼ਵਾਸਨ ਦੇਵਾਂਗਾ ਕਿ ਮੈਂ ਤੁਹਾਡੇ ਜੋ ਘਰ ਜਿਹਨੇ ਛੱਤਾਂ ਜਿਹੜੀਆਂ ਉਹ ਡਿੱਗ ਚੁੱਕੀਆਂ ਉਹਨਾਂ ਨੂੰ ਦੁਬਾਰਾ ਅ, ਬਣਾ ਕੇ ਦੇਵਾਂਗੇ। ਸੋ ਮੇਰੇ ਨਾਲ ਸਾਡੇ ਅ, ਬਲਾਕ ਪ੍ਰਧਾਨ ਪ੍ਰਿਤਪਾਲ ਸਿੰਘ ਜੀ, ਵਾਰਡ ਨੰਬਰ ਉਨਾਸੀ ਤੋਂ, ਨਾਲ ਇੱਥੋਂ ਦੇ ਜਿਹੜੇ ਵਸਨੀਕ ਹੈ ਬਲਜੀਤ ਸਿੰਘ ਦੀ ਮੀਡੀਆ ਇੰਚਾਰਜ ਤੇ ਹੋਰ ਵੀ ਮੇਰੇ ਵੀਰ ਜਿਹੜੇ ਅ, ਇਸ ਇਲਾਕੇ ਦੇ ਮੋਹਤਬਾਰ ਬੰਦੇ ਨੇ, ਉਹ ਸਾਰੇ ਮੇਰੇ ਨਾਲ ਹਾਜ਼ਰ ਆ। ਸੋ ਇਹਨਾਂ ਵੱਲੋਂ ਅ, ਇੱਕ ਪੋਸਟ ਪਾਈ ਗਈ ਸੀ, ਉਸ ਪੋਸਟ ਦੇ ਆਧਾਰ ਤੇ ਅਸੀਂ ਇਹਨਾਂ ਵੱਲ ਪਹੁੰਚੇ ਹਾਂ। ਸੋ ਮੇਰੇ ਪਰਸਨਲ ਰਿਲੇਸ਼ਨ ਹੈ ਇਹਨਾਂ ਪਰਿਵਾਰਾਂ ਦੇ ਨਾਲ, ਸੋ ਮੈਂ ਇਹਨਾਂ ਨੂੰ ਇਹੋ ਯਕੀਨ ਦਿਵਾਉਣਾ ਕਿ ਮੈਂ ਤੁਹਾਡੇ ਵਾਸਤੇ ਸਦਾ ਹਾਜ਼ਰ ਹਾਂ।
ਅੱਜ ਤੁਸੀਂ ਇੱਥੇ ਪਹੁੰਚੇ ਜੇ, ਕਿੰਨੇ ਕੁ ਘਰਾਂ ਦੇ ਜੋ ਹੈ ਕੰਮ ਹੋਣ ਵਾਲਾ ਛੱਤਾਂ ਦੇ ਨਾਲ?
ਤਕਰੀਬਨ ਅ, ਤਿੰਨਾਂ ਘਰਾਂ ਦਾ ਜਿਹੜਾ ਮੈਂ ਦੇਖਿਆ ਕਿ ਛੱਤਾਂ ਜਿਹੜੀਆਂ ਉਹ ਕਾਫੀ ਜ਼ਿਆਦਾ, ਅ, ਇੱਕ ਦੀ ਖਸਤਾ ਹਾਲਤ ਵਿੱਚ ਹੈ, ਬਾਕੀ ਤਿੰਨਾਂ ਦੀਆਂ ਜਿਹੜੀਆਂ ਛੱਤਾਂ ਜਿਹੜੀਆਂ ਉਹ ਗਿਰ ਚੁੱਕੀਆਂ। ਸੋ ਇਹਨਾਂ ਵਾਸਤੇ ਅਸੀਂ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਵੀ ਸੰਭਵ ਮਦਦ ਆ, ਦੋ ਚਾਰ ਦਿਨ ਦੇ ਵਿੱਚ ਹੀ ਅਸੀਂ ਕਰਵਾ ਕੇ ਤੇ ਇਹਨਾਂ ਵੀਰਾਂ ਨੂੰ ਦੁਬਾਰਾ ਤੋਂ ਉਹਨਾਂ ਘਰਾਂ 'ਚ ਜਿਹੜੇ ਆ ਉਹ ਅ, ਵਸਨੀਕ ਬਣਾਵਾਂਗੇ।